72 ਘੰਟੇ ਨੇ ਯੋਰਪ ਦੇ ਕੋਲੇ, ਜੰਗ ਲੱਗ ਸਕਦੀ ਆ। ਇਹ ਤੁਸੀਂ ਵੀਡੀਓ ਬਹੁਤ ਦੇਖੀਆਂ ਹੋਣਗੀਆਂ, ਖਬਰਾਂ ਵੀ ਤੁਸੀਂ ਕਾਫੀ ਵੈਬਸਾਈਟਾਂ ਤੇ ਦੇਖ ਲਈਆਂ ਹੋਣਗੀਆਂ। ਤਕਰੀਬਨ 2 ਦਿਨ ਹੋ ਗਏ ਮੈਂ ਇਹ ਦੇਖ ਰਿਹਾ ਸੀਗਾ ਤੇ ਅੱਜ ਤੀਸਰਾ ਦਿਨ ਆ, ਯਾਨੀ ਕਿ ਅੱਜ 72 ਘੰਟੇ ਪੂਰੇ ਹੋ ਜਾਣੇ ਆ। ਇਹ ਜਿਹੜੀ ਖਬਰ ਛਾਪੀ ਆ ਯੂਰੋ ਨਿਊਜ਼ ਨੇ, CNN ਨੇ ਤੇ ਦਾ ਗਾਰਡੀਅਨ ਨੇ ਤੇ ਆਪਣੇ ਇੰਡੀਆ ਦਾ ਹਰ ਇੱਕ ਚੈਨਲ ਲੱਗਿਆ ਹੋਇਆ ਆ ਹਿੰਦੀ ਪੰਜਾਬੀ ਬੋਲਣ ਵਾਸਤੇ ਕਿ 72 ਘੰਟੇ ਨੇ ਯੋਰਪ ਦੇ ਕੋਲੇ। ਪਰ ਦੁਨੀਆ ਦਾ ਸਭ ਤੋਂ ਵੱਡਾ ਅਦਾਰਾ BBC ਨੇ ਇਸ ਬਾਰੇ ਕੋਈ ਵੀ ਪੋਸਟ ਜਿਹੜੀ ਆ ਉਹ ਨਹੀਂ ਪਾਈ। ਜਿੰਨੀ ਦੇਰ ਤੱਕ ਕੋਈ ਪੋਸਟ ਜਿਹੜੀ BBC ਦੇ ਉੱਪਰ ਨਹੀਂ ਆਉਂਦੀ, ਮੈਂ ਪਰਸਨਲੀ ਯਕੀਨ ਨਹੀਂ ਕਰਦਾ ਉਸ ਗੱਲ ਦੇ ਉੱਪਰ। ਪਰ ਜੇ ਮੈਂ ਦੂਸਰੇ ਚੈਨਲਾਂ ਦੀ ਗੱਲ ਕਰਾਂ, ਮੈਂ ਤੁਹਾਨੂੰ ਕੋਈ ਡਰਾ ਨਹੀਂ ਰਿਹਾ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਯੋਰਪ ਦਾ ਹਰ ਇੱਕ ਮੁਲਕ ਅੰਦਰ ਖਾਤੇ ਤਿਆਰੀ ਕਰ ਰਿਹਾ ਆ ਜੰਗ ਦੀ, ਕਿ ਉਹਨਾਂ ਨੂੰ ਪਤਾ ਹੈ ਵੀ ਜੰਗ ਜਿਹੜੀ ਆ ਉਹ ਲੱਗੇਗੀ, ਕਿਉਂਕਿ ਯੋਰਪ ਨੂੰ ਰੋਕਣ ਵਾਲੀ UNO ਹੈਗੀ ਆ। UNO ਨੇ ਯੋਰਪ ਨੂੰ ਰੋਕਿਆ ਹੋਇਆ ਹੈ, ਖਾਸ ਕਰਕੇ ਫਰਾਂਸ ਤੇ ਜਰਮਨ ਅੱਗੇ ਲੱਗੇ ਹੋਏ ਨੇ ਹਮਲਾ ਕਰਨ ਦੇ ਵਿੱਚ ਵੀ ਆਪਾਂ ਸਟਰੋਂਗ ਨੇ, ਯਾਨੀ ਕਿ ਆਪਣੀ ਪਾਵਰ ਉਹ ਦਿਖਾ ਰਹੇ ਨੇ। ਜਦੋਂ ਪਿੱਛੇ ਜਿਹੇ ਮੀਟਿੰਗ ਹੋਈ ਸੀ, ਉਦੋਂ ਯੋਰਪ ਯੂਨੀਅਨ ਦੇ ਵਿੱਚੋਂ ਇਹ ਕਿਹਾ ਗਿਆ ਸੀਗਾ ਵੀ ਕੀ ਆਪਾਂ ਅਮਰੀਕਾ ਤੋਂ ਮਾੜੇ ਆ? ਆਪਾਂ ਅਮਰੀਕਾ ਦੇ ਬਰਾਬਰ ਆ, ਆਪਾਂ ਅਮਰੀਕਾ ਤੋਂ ਤਕੜੇ ਆ, ਆਪਾਂ ਯੋਰਪ ਦੇ ਸਾਰੇ ਮੁਲਕ ਯੂਕਰੇਨ ਦਾ ਸਾਥ ਦਈਏ, ਉਹਦੇ ਨਾਲ ਖੜੀਏ। ਅਸਲ ਦੇ ਵਿੱਚ ਰੌਲਾ ਉੱਥੇ ਦੀ ਜ਼ਮੀਨ ਦਾ ਆ, ਜਿਸ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਹਨੂੰ ਕਿ ਹਰ ਇੱਕ ਮੁਲਕ ਲੈਣਾ ਚਾਹੁੰਦਾ ਆ। ਜਦੋਂ ਵੱਡੇ ਮੁਲਕਾਂ ਦੀ ਕਿਸੇ ਮੁਲਕ ਦੇ ਉੱਪਰ ਨਿਗਾਹ ਪੈ ਜਾਵੇ ਤਾਂ ਉਹਦੇ ਉੱਪਰ ਹਰ ਇੱਕ ਆਪਣਾ ਹੱਕ ਜਿਹੜਾ ਆ ਉਹ ਜਤਾਉਣਾ ਚਾਹੁੰਦਾ ਹੁੰਦਾ ਆ। ਹੁਣ ਜਿਹੜਾ ਯੋਰਪ ਯੂਨੀਅਨ ਆ, ਉਹ ਲੋਨ ਦੇ ਰਿਹਾ ਆ, ਇੰਨਾ ਪੈਸਾ ਯੂਕਰੇਨ ਨੂੰ ਦੇ ਰਿਹਾ ਆ, ਉਹ ਸਿਰਫ ਉਸ ਜ਼ਮੀਨ ਵਾਸਤੇ ਦੇ ਰਿਹਾ ਵੀ ਜਿਹਦੇ ਵਿੱਚ ਉਦਾਂ ਦੇ ਤੱਤ ਨੇ, ਉਦਾਂ ਦੀਆਂ ਧਾਤਾਂ ਨੇ, ਜਿਨ੍ਹਾਂ ਨੂੰ ਵੇਚ ਕੇ ਯੋਰਪ ਆਪਣੇ ਪੈਸੇ ਜਿਹੜੇ ਆ ਉਹ ਵਸੂਲੇਗਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਦੇਖੀਆਂ ਹੋਣਗੀਆਂ ਪੋਲੈਂਡ ਦੀਆਂ, ਸਵੀਡਨ ਦੀਆਂ, ਡੈਨਮਾਰਕ ਦੀਆਂ, ਕਿ ਵੀ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਆ। ਅੱਛਾ, ਹੁਣ ਫਰਾਂਸ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਵਾਰੀ ਇਹ ਗੱਲ ਵਾਇਰਲ ਹੋਈ ਸੀ ਕਿ ਵੀ ਤੁਸੀਂ ਆਪਣੇ ਜਿਹੜੇ ਪੈਸੇ ਤੁਹਾਡੇ ਅਕਾਊਂਟਾਂ ਦੇ ਵਿੱਚ ਨੇ, ਉਹਨਾਂ ਨੂੰ ਗੌਰਮੈਂਟ ਤੁਹਾਡੇ ਤੋਂ ਬਿਨਾਂ ਪੁੱਛੇ ਲੈ ਸਕਦੀ ਹੈ ਜੇਕਰ ਜੰਗ ਲੱਗਦੀ ਆ, ਆਰਮੀ ਦੀ ਹੈਲਪ ਵਾਸਤੇ। ਫਿਰ ਇੱਕ ਵਾਰੀ ਬਿਆਨ ਆਉਂਦਾ ਆ ਫਰਾਂਸ ਦੇ ਪ੍ਰਧਾਨ ਮੰਤਰੀ ਦਾ ਕਿ ਵੀ ਸਾਰੇ ਜਾਣੇ ਤਿਆਰ ਰਹੋ, ਹੋ ਸਕਦਾ ਹੈ ਕਿ ਜੰਗ ਲੱਗ ਸਕਦੀ ਆ, ਪਰ ਕਿਸੇ ਨੇ ਸੀਰੀਅਸ ਨਹੀਂ ਲਿਆ। ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਹਰ ਇੱਕ ਘਰ ਘਰ ਦੇ ਵਿੱਚ ਇੱਕ ਕਿਤਾਬ ਜਿਹੜੀ ਉਹ ਪਹੁੰਚਾਈ ਜਾਵੇਗੀ, ਜਿਸ ਦੇ ਵਿੱਚ ਲੋਕਾਂ ਨੂੰ ਇਹ ਦੱਸਿਆ ਜਾਵੇਗਾ, ਪੂਰੇ ਫਰਾਂਸ ਦੇ ਵਿੱਚ ਹਰ ਇੱਕ ਦੇ ਘਰ ਦੇ ਵਿੱਚ ਪਹੁੰਚੂਗੀ, ਗੌਰਮੈਂਟ ਵੱਲੋਂ ਹੋਵੇਗੀ, ਉਹਦੇ ਵਿੱਚ ਇਹ ਦੱਸਿਆ ਜਾਵੇਗਾ ਵੀ ਜੇਕਰ ਜੰਗ ਲੱਗਦੀ ਆ ਤਾਂ ਤੁਸੀਂ ਆਪਣਾ ਬਚਾਅ ਕਿਸ ਤਰੀਕੇ ਨਾਲ ਕਰਨਾ, ਕਿਵੇਂ ਉਸ ਸਿਚੁਏਸ਼ਨ ਨੂੰ ਹੈਂਡਲ ਕਰਨਾ ਆ। 15 ਦਿਨ ਪਹਿਲਾਂ ਇੱਕ ਵੀਡੀਓ ਪ੍ਰੈਜ਼ੀਡੈਂਟ ਇਮੈਨੂਅਲ ਮੈਕਰੋਨ ਦੀ ਵਾਇਰਲ ਹੁੰਦੀ ਹੈ ਕਿ ਉਹ ਆਰਮੀ ਦੇ ਇੱਕ ਬੇਸ ਦੇ ਵਿੱਚ ਖੜੇ ਨੇ ਤੇ ਉੱਥੇ ਫੌਜੀਆਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਪਰ ਫਰਾਂਸ ਦੇ ਬਹੁਤ ਸਾਰੇ ਲੋਕ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢ ਰਹੇ ਆ, ਉਹਨਾਂ ਨੂੰ ਗਲਤ ਕਹਿ ਰਹੇ ਆ ਕਿ ਫਰਾਂਸ ਕਿਉਂ ਪੰਗਾ ਲੈ ਰਿਹਾ ਹੈ, ਕਿਉਂ ਅੱਗੇ ਲੱਗ ਰਿਹਾ ਆ, ਰਸ਼ੀਆ ਦੇ ਨਾਲ ਕਿਉਂ ਪੰਗਾ ਲੈ ਰਿਹਾ, ਕਿਉਂ ਰਸ਼ੀਆ ਦੇ ਨਾਲ ਦੁਸ਼ਮਣੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਕਿਉਂਕਿ ਰਸ਼ੀਆ ਨੂੰ ਕਿਸੇ ਦੀ ਵੀ ਪਰਮਿਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਹਮਲਾ ਕਰਨ ਵਾਸਤੇ। ਜਦੋਂ ਉਹਦਾ ਜੀ ਕੀਤਾ, ਉਹ ਉਸੇ ਵਕਤ ਸੁੱਤੇ ਪਿਆਂ ਉੱਪਰ ਪੂਰੇ ਯੋਰਪ ਦੇ ਉੱਪਰ ਉਹ ਹਮਲਾ ਕਰ ਸਕਦਾ ਆ।
ਉਸਨੇ ਟਾਰਗੇਟ ਕਰਨਾ ਆ ਫਰਾਂਸ ਨੂੰ ਤੇ ਨਾਲ ਜਰਮਨ ਨੂੰ ਸਭ ਤੋਂ ਪਹਿਲਾਂ, ਬਾਅਦ ਚੋਂ ਦੂਸਰੇ ਮੁਲਕ ਜਿਹੜੇ ਆ ਉਹ ਆਉਣੇ ਆ। ਇਹ ਭਾਈ ਕਿਸੇ ਨੂੰ ਮੈਂ ਡਰਾ ਨਹੀਂ ਰਿਹਾ, ਤੁਹਾਨੂੰ ਇੱਕ ਸਿਚੁਏਸ਼ਨ ਦੱਸ ਰਿਹਾ ਵੀ ਜੋ ਕੁਛ ਸੋਸ਼ਲ ਮੀਡੀਆ ਦੇ ਉੱਪਰ ਜਾਂ ਨਿਊਜ਼ ਚੈਨਲਾਂ ਵਾਲੇ ਕਹਿ ਰਹੇ ਆ, ਮੇਰੇ ਕੋਲ ਵੀ ਉੱਥੋਂ ਹੀ ਇਨਫੋਰਮੇਸ਼ਨ ਆਈ ਆ, ਮੈਨੂੰ ਕੋਈ ਸਪੈਸ਼ਲ ਤਾਂ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਨਹੀਂ ਗੀ। ਅੱਛਾ, ਹੁਣ ਤੁਹਾਡੇ ਵਾਸਤੇ ਕੀ ਸੁਨੇਹਾ ਆ? ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਛੋਟਾ ਬੱਚਾ ਭਾਈ, ਉਹਦਾ ਦੁੱਧ ਦੋ ਤਿੰਨ ਡੱਬੇ ਲਿਆ ਕੇ ਰੱਖ ਲਓ, ਡੇਟਾਂ ਲੰਮੀਆਂ ਹੋਣ। ਸਮਾਨ ਉਹ ਚੱਕਣਾ ਆ ਜਿਹਦੀ ਡੇਟ ਲੰਮੀ ਹੋਵੇ। ਪਾਣੀ ਲਿਆਓ, ਦੁੱਧ ਲਿਆਓ, ਸੁੱਕੀਆਂ ਦਾਲਾਂ ਆਪਣੇ ਘਰਾਂ ਦੇ ਵਿੱਚ ਲਿਆ ਕੇ ਰੱਖ ਲਵੋ, ਜਿਹੜੀਆਂ ਤੁਹਾਡੇ ਕੰਮ ਆਉਣ। ਰੱਬ ਸੁੱਖ ਰੱਖੇ, ਇਦਾਂ ਦਾ ਕੁਝ ਵੀ ਨਾ ਹੋਵੇ, ਪਰ 2-3 ਮਹੀਨੇ ਜਿਹੜੇ ਆ ਉਹ ਕਹਿ ਰਹੇ ਆ ਕਿ ਥੋੜ੍ਹੇ ਜਿਹੇ ਕੰਪਲਿਕੇਟਡ ਹੋ ਸਕਦੇ ਆ ਯੂਰਪ ਵਾਸਤੇ। ਐਡੀ ਛੇਤੀ ਜੰਗ ਨਹੀਂ ਲੱਗ ਸਕਦੀ, ਪਰ ਫਿਰ ਵੀ ਜੇਕਰ ਸਿਚੁਏਸ਼ਨ ਖਰਾਬ ਹੁੰਦੀ ਆ ਤਾਂ ਤੁਹਾਡੇ ਕੋਲੇ ਰਾਸ਼ਨ ਹੋਵੇਗਾ, ਤੁਸੀਂ ਖਾ ਪੀ ਸਕਦੇ ਹੋ। ਕਈ ਵਾਰ ਲੋਕੀ ਕਹਿਣਗੇ ਕਿ ਵੀ ਜੇ ਮਰ ਹੀ ਗਏ ਤਾਂ ਫਿਰ ਅਸੀਂ ਰਾਸ਼ਨ ਦਾ ਕੀ ਕਰਨਾ ਆ, ਰਾਸ਼ਨ ਕਿਹਨੇ ਖਾਣਾ ਆ? ਆਪਣੇ ਲੋਕੀ ਪਹਿਲਾਂ ਗੱਲ ਜਿਹੜੀ ਆ ਉਹ ਨੈਗੇਟਿਵ ਸੋਚਦੇ ਆ। ਪੋਜ਼ਿਟਿਵ ਸੋਚੋ ਵੀ ਅਸੀਂ ਸਰਵਾਈਵ ਕਿੰਜ ਕਰਨਾ, ਵੀ ਜੇਕਰ ਇਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਆ ਤੇ ਆਪਣੇ ਕੋਲ ਥੋੜ੍ਹੇ ਘਣੇ ਪੈਸੇ ਜਿਹੜੇ ਆ ਉਹ ਕਢਵਾ ਕੇ ਰੱਖੋ ਤਾਂ ਜੋ ਤੁਸੀਂ ਸਰਵਾਈਵ ਕਰ ਸਕੋ। ਆਪਣੇ ਕੋਲੋਂ ਮੈਡੀਸਨ ਰੱਖੋ, ਖਾਣ ਪੀਣ ਦੀਆਂ ਚੀਜ਼ਾਂ, ਪਾਸਤਾ ਲਿਆਓ, ਉਬਲੇ ਹੋਏ ਛੋਲੇ ਲਿਆਓ, ਕੋਈ ਕੰਟੇਨਰਾਂ ਦੇ ਵਿੱਚ ਜਿਹੜਾ ਲੋਹੇ ਦੇ ਡੱਬਿਆਂ ਦੇ ਵਿੱਚ ਜਾਂ ਕੱਚ ਦੀਆਂ ਬੋਤਲਾਂ ਦੇ ਵਿੱਚ ਸਮਾਨ ਆਉਂਦਾ ਆ, ਜਿਨ੍ਹਾਂ ਦੀ ਡੇਟ 2-3 ਸਾਲ ਹੁੰਦੀ ਆ, ਉਹ ਲਿਆ ਕੇ ਆਪਣੇ ਕੋਲੇ ਰੱਖ ਲਓ। ਜੇਕਰ ਜੰਗ ਲੱਗ ਗਈ ਤਾਂ ਵੀ ਤੁਸੀਂ ਖਾ ਲਓਗੇ, ਜੇਕਰ ਜੰਗ ਨਾ ਲੱਗੀ ਤਾਂ ਵੀ ਤੁਸੀਂ ਖਾਂਦੇ ਤਾਂ ਤੁਸੀਂ ਰਹਿਣਾ ਹੀ ਆ। ਚੀਜ਼ ਇਦਾਂ ਦੀ ਨਾ ਲਓ ਜਿਹੜੀ ਕਿ ਤੁਹਾਨੂੰ ਇਹ ਹੋਵੇ ਕਿ ਯਾਰ ਅਸੀਂ ਇਹ ਐਕਸਪਾਇਰ ਹੋ ਗਈ ਤੇ ਅਸੀਂ ਇਹਨੂੰ ਸੁੱਟਣ ਲੱਗੇ ਆ, ਕਿਉਂਕਿ ਹਜੇ ਸਟੋਰਾਂ ਦੇ ਵਿੱਚ ਪੈਨਿਕ ਸਿਚੁਏਸ਼ਨ ਨਹੀਂ ਹੋਈ। ਤੁਸੀਂ ਵੀ ਪੈਨਿਕ ਨਾ ਹੋ, ਆਰਾਮ ਦੇ ਨਾਲ ਜਾਓ, ਸਟੋਰ ਦੇ ਵਿੱਚੋਂ ਸਮਾਨ ਲੈ ਕੇ ਆਓ, ਕਿਉਂਕਿ ਪੈਨਿਕ ਸਿਚੁਏਸ਼ਨ ਹੋਵੇਗੀ, ਜਿਵੇਂ ਕਰੋਨਾ ਦੇ ਵਿੱਚ ਹੋਈ ਸੀ ਕਿ ਲੋਕੀ ਯਕਦਮ ਸਟੋਰਾਂ ਦੇ ਵਿੱਚ ਜਾਣਗੇ ਸਮਾਨ ਲੈਣ ਵਾਸਤੇ, ਪਾਣੀ ਵੀ ਚੱਕਣਗੇ। ਪਿਛਲੀ ਵਾਰੀ ਟਾਇਲਟ ਪੇਪਰਾਂ ਤੋਂ ਕਿੰਨੀਆਂ ਲੜਾਈਆਂ ਹੋਈਆਂ ਸੀਗੀਆਂ। ਉਸ ਤੋਂ ਬਾਅਦ ਦੁੱਧ ਲੋਕੀ ਚੱਕਣਗੇ, ਹਰ ਚੀਜ਼ ਮੁੱਕੂਗੀ ਵੀ ਸਟੋਰਾਂ ਦੇ ਵਿੱਚੋਂ। ਪੈਨਿਕ ਨਹੀਂ ਹੋਣਾ, ਹਰ ਚੀਜ਼ ਮਿਲੂਗੀ, ਹਰ ਚੀਜ਼ ਆਵੇਗੀ। ਆਪਣੇ ਬਜਟ ਦੇ ਅਕੋਰਡਿੰਗ, ਆਪਣੇ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਸਮਾਨ ਜਿਹੜਾ ਹੈ 2-3 ਮਹੀਨਿਆਂ ਦਾ ਤੁਸੀਂ ਸਟਾਕ ਜਿਹੜਾ ਹੈ ਉਹ ਚੱਕ ਲਿਆਓ, ਤਾਂ ਜੋ ਤੁਹਾਨੂੰ ਲਿਆਉਣ ਦੀ ਬਾਅਦ ਚੋਂ ਲੋੜ ਨਾ ਪਵੇ, ਤੁਸੀਂ ਉਹੀ ਖਾਈ ਪੀ ਜਾਓ। ਤੇ ਆਪੋ ਆਪਣਾ ਭਾਈ ਖਿਆਲ ਰੱਖੋ। ਇਹ ਕੋਈ ਡਰਾ ਨਹੀਂ ਰਿਹਾ, ਇਹ ਸਿਰਫ ਇੱਕ ਤੁਹਾਨੂੰ ਉੱਦਾਂ ਹੀ ਐਡਵਾਈਸ ਦੇ ਰਿਹਾ ਆ ਕਿ ਆਪੋ ਆਪਣਾ ਖਿਆਲ ਰੱਖੋ। ਬਹੁਤ ਬਹੁਤ ਸ਼ੁਕਰੀਆ।